ਅੱਜ ਦੇਸ਼ ਦੇ ਸਤਾਰਵੇਂ ਉਪ ਰਾਸ਼ਟਰਪਤੀ ਦੇ ਲਈ ਚੋਣਾਂ ਕਰਵਾਈਆਂ ਗਈਆਂ, ਜਿੱਥੇ ਐਨਡੀਏ ਵੱਲੋਂ ਸੀਪੀ ਰਾਧਾਕ੍ਰਿਸ਼ਨਨ ਅਤੇ ਇੰਡੀਆ ਬਲਾਕ ਵੱਲੋਂ ਸਾਬਕਾ ਜਸਟਿਸ ਬੀ ਸੁਦਰਸ਼ਨ ਰੈੱਡੀ ਉਮੀਦਵਾਰ ਰਹੇ। ਜਿੱਥੇ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਤਿੰਨ ਸੌ ਇਕਾਨਵੇਂ ਸਾਂਸਦਾਂ ਦਾ ਸਮਰਥਨ ਚਾਹੀਦਾ ਹੈ, ਉੱਥੇ ਹੀ ਐਨਡੀਏ ਦੇ ਕੋਲ ਚਾਰ ਸੌ ਪੱਚੀ ਸਾਂਸਦ ਨੇ। ਇੰਡੀਆ ਬਲਾਕ ਨੇ ਵੀ ਰਾਸ਼ਟਰਪਤੀ ਚੋਣਾਂ ਦੇ ਲਈ ਪੂਰੀ ਤਿਆਰੀ ਕਰ ਰੱਖੀ ਸੀ ਤੇ ਇਹ ਜਾਣਦੇ ਹੋਏ ਵੀ ਕਿ ਉਹਨਾਂ ਕੋਲ ਐਨਡੀਏ ਤੋਂ ਘੱਟ ਸਮਰਥਨ ਹੈ, ਉਹਨਾਂ ਨੇ ਆਪਣਾ ਉਮੀਦਵਾਰ ਪੂਰੀ ਤਿਆਰੀ ਦੇ ਨਾਲ ਉਤਾਰਿਆ ਤੇ ਚੋਣਾਂ 'ਚ ਕਈ ਪਾਰਟੀਆਂ ਅਜਿਹੀਆਂ ਵੀ ਰਹੀਆਂ ਜਿਨ੍ਹਾਂ ਨੇ ਚੋਣਾਂ 'ਚ ਹਿੱਸਾ ਹੀ ਨਹੀਂ ਲਿਆ। ਇਹਨਾਂ ਵਿੱਚੋਂ ਓਡੀਸ਼ਾ ਦੇ ਸਾਬਕਾ ਸੀਐਮ ਦੀ ਪਾਰਟੀ ਬੀਜੇਡੀ, ਤੇਲੰਗਾਨਾ ਦੀ ਪਾਰਟੀ ਬੀਆਰਐਸ ਅਤੇ ਪੰਜਾਬ ਦੀ ਸ਼ਿਰੋਮਣੀ ਅਕਾਲੀ ਦਲ ਨੇ ਵੀ ਵੋਟ ਨਹੀਂ ਦਿੱਤਾ ਹੈ। ਤੇ ਨਾਲ ਹੀ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਤੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਨੇ ਵੀ ਉਪ ਰਾਸ਼ਟਰਪਤੀ ਦੀ ਚੋਣ 'ਚ ਆਪਣਾ ਯੋਗਦਾਨ ਨਹੀਂ ਪਾਇਆ। ਸ਼ਿਰੋਮਣੀ ਅਕਾਲੀ ਦਲ ਸਮੇਤ ਸਾਂਸਦਾਂ ਦਾ ਕਹਿਣਾ ਸੀ ਕਿ ਪੰਜਾਬ 'ਚ ਹੜ੍ਹ ਦੀ ਸਥਿਤੀ ਹੈ, ਉਸ ਨੂੰ ਸੰਭਾਲਣਾ ਉਹਨਾਂ ਦੇ ਲਈ ਜ਼ਿਆਦਾ ਜ਼ਰੂਰੀ ਹੈ, ਨਾ ਕਿ ਸੰਸਦ 'ਚ ਉਪ ਰਾਸ਼ਟਰਪਤੀ ਚੋਣ ਦੇ ਲਈ ਆਪਣਾ ਯੋਗਦਾਨ ਪਾਉਣਾ। ਤਾਂ ਕਿ ਕੀ ਵੋਟਾਂ ਨਾ ਕਰਨ ਵਾਲੇ ਸੰਸਦਾਂ ਦੀ ਗਿਣਤੀ ਦਾ ਅਸਰ ਉਪ ਰਾਸ਼ਟਰਪਤੀ ਦੀ ਚੋਣ ਤੇ ਪਵੇਗਾ ਅਤੇ ਕੀ ਵਾਕਈ ਹੀ ਪੰਜਾਬ ਦੇ ਹੜ੍ਹ ਦੀ ਫਿਕਰ ਹੈ ਜਾਂ ਫਿਰ ਇਹ ਸਿਰਫ ਬਹਾਨਾ ਹੈ, ਕਿਉਂਕਿ ਨਾ ਐਨਡੀਏ ਦੇ ਨਾਲ ਤੇ ਨਾ ਹੀ ਇੰਡੀਆ ਬਲਾਕ ਦੇ ਨਾਲ ਇਹਨਾਂ ਦੀ ਸਹਿਮਤੀ ਬਣੀ ਹੈ। ਅੱਜ ਇਸੇ ਮੁੱਦੇ ਤੇ ਅਸੀਂ ਚਰਚਾ ਕਰਾਂਗੇ। ਤੇ ਪਹਿਲੀ ਵੋਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਈ। ਅੱਜ ਉਪ ਰਾਸ਼ਟਰਪਤੀ ਚੋਣਾਂ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਵੋਟ ਦੇ ਨਾਲ ਕੀਤੀ ਹੈ। ਤੇ ਜੇ ਆંકੜੇ ਦੀ ਗੱਲ ਕਰੀਏ ਤੇ ਤਿੰਨ ਸੌ ਇਕਾਨਵੇਂ ਸਾਂਸਦਾਂ ਦਾ ਸਮਰਥਨ ਚਾਹੀਦਾ ਹੈ ਉਪ ਰਾਸ਼ਟਰਪਤੀ ਦੀ ਚੋਣ ਵਾਸਤੇ। ਹਾਲਾਂਕਿ ਐਨਡੀਏ ਦੇ ਕੋਲ ਸਾਰੀਆਂ ਛੋਟੀਆਂ ਵੱਡੀਆਂ ਪਾਰਟੀਆਂ ਜੋ ਕਿ ਉਹਨਾਂ ਨੂੰ ਸਮਰਥਨ ਦਿੰਦੀਆਂ ਨੇ, ਉਹਨਾਂ ਨੂੰ ਮਿਲਾ ਕੇ ਇਸ ਸਮਰਥਨ ਤੋਂ ਵੀ ਕਈ ਜ਼ਿਆਦਾ ਵੋਟਾਂ ਨੇ ਤੇ ਕੁੱਲ ਮਿਲਾ ਕੇ ਇਹ ਤੈਅ ਮੰਨਿਆ ਜਾ ਰਿਹਾ ਸੀ ਕਿ ਐਨਡੀਏ ਦਾ ਪਲੜਾ ਇਹਨਾਂ ਉਪ ਰਾਸ਼ਟਰਪਤੀ ਦੀਆਂ ਚੋਣਾਂ 'ਚ ਭਾਰੀ ਹੈ। ਪਰ ਕ੍ਰਾਸ VOTING ਦਾ ਵੀ ਕਿਤੇ ਨਾ ਕਿਤੇ ਡਰ ਹੈ। ਭਾਜਪਾ ਨੂੰ ਡਰ ਹੈ ਕਿ ਉਹਨਾਂ ਦੇ ਵੋਟ ਕੱਟੇ ਨਾ ਜਾਣ ਜਾਂ ਫਿਰ ਇੰਡੀਆ ਬਲਾਕ ਦੇ ਉਮੀਦਵਾਰ ਵੱਲ ਨਾ ਚਲੇ ਜਾਣ। ਹਾਲਾਂਕਿ ਕੁਝ ਹੀ ਸਮੇਂ 'ਚ ਨਤੀਜੇ ਵੀ ਐਲਾਨ ਦਿੱਤੇ ਜਾਣਗੇ ਤੇ ਪ੍ਰਧਾਨ ਮੰਤਰੀ ਵੋਟ ਪਾਉਣ ਸਾਰ ਹੀ ਉੱਤਰ ਭਾਰਤ ਆਪਣੀ ਫੇਰੀ ਤੇ ਚਲ ਗਏ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ ਤੇ ਵੱਡੇ ਰਾਹਤ ਪੈਕੇਜ ਉਹਨਾਂ ਨੇ ਐਲਾਨੇ ਨੇ। ਜੇ ਗੱਲ ਹਿਮਾਚਲ ਪ੍ਰਦੇਸ਼ ਦੀ ਕਰੀਏ, ਹਿਮਾਚਲ ਪ੍ਰਦੇਸ਼ ਨੂੰ ਉਹਨਾਂ ਨੇ ਪੰਦਰਾਂ ਸੌ ਕਰੋੜ ਦਾ ਰਾਹਤ ਪੈਕੇਜ ਐਲਾਨਿਆ, ਨਾਲ ਹੀ ਪੰਜਾਬ ਨੂੰ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਐਲਾਨਿਆ, ਜੋ ਕਿ ਦੋਵਾਂ ਸੂਬਿਆਂ ਦੇ ਲਈ ਇੱਕ ਵੱਡੀ ਰਾਹਤ ਹੋ ਸਕਦੀ ਹੈ। ਉਪ ਰਾਸ਼ਟਰਪਤੀ ਦੀ ਚੋਣਾਂ ਦੀ ਜੇ ਗੱਲ ਕਰੀਏ ਤੇ ਸਤਾਰਵੇਂ ਉਪ ਰਾਸ਼ਟਰਪਤੀ ਦੀ ਇਹ ਚੋਣ ਹੋਈ ਹੈ ਅੱਜ ਤੇ ਸਾਰੀਆਂ ਛੋਟੀਆਂ ਵੱਡੀਆਂ ਪਾਰਟੀਆਂ ਨੇ ਇਹਨਾਂ ਚੋਣਾਂ 'ਚ ਆਪਣਾ ਯੋਗਦਾਨ ਦਿੱਤਾ, ਪਰ ਬੀਜੂ ਜਨਤਾ ਦਲ, ਭਾਰਤੀ ਰਾਸ਼ਟਰੀ ਸਮਿਤੀ ਤੇ ਸ਼੍ਰੋਮਣੀ ਅਕਾਲੀ ਦਲ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੋਟ ਨਹੀਂ ਪਾਇਆ। ਹਾਲਾਂਕਿ ਬਹਾਨਾ ਜਾਂ ਫਿਰ ਇਸ ਦੇ ਪਿੱਛੇ ਕਾਰਨ ਇਹ ਦੱਸਿਆ ਗਿਆ ਕਿ ਪੰਜਾਬ ਹੜ੍ਹਾਂ ਦੀ ਸਥਿਤੀ ਦੇ ਨਾਲ ਜੂਝ ਰਿਹਾ ਹੈ ਤੇ ਉਹਨਾਂ ਵੱਲੋਂ, ਉਹਨਾਂ ਦੇ ਪਾਰਟੀ ਦੇ ਸਾਂਸਦ ਵੱਲੋਂ, ਉਹਨਾਂ ਦੀ ਟੀਮ ਵੱਲੋਂ, ਉਹਨਾਂ ਦੇ ਕਾਰਜਕਰਤਾਵਾਂ ਵੱਲੋਂ ਇਸ ਵੇਲੇ ਪੰਜਾਬ ਦੀ ਸਥਿਤੀ ਨੂੰ ਸੰਭਾਲਣਾ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ ਔਖਾ ਹੈ, ਨਾ ਕਿ ਦਿੱਲੀ ਜਾ ਕੇ ਉਚੇਚੇ ਤੌਰ ਤੇ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਆਪਣਾ ਯੋਗਦਾਨ ਪਾਉਣਾ। ਤਾਂ ਸਿੱਧੇ ਤੌਰ ਤੇ ਇੱਕ ਸਾਂਸਦ ਜੇ ਕਹੀਏ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਦੋ ਸਾਂਸਦ ਜਿਹੜੇ ਨੇ ਉਹ ਹੋਰਨਾਂ ਪਾਰਟੀਆਂ ਦੇ, ਜੇ ਗੱਲ ਪੰਜਾਬ ਦੀ ਕਰੀਏ ਤਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਤੇ ਨਾਲ ਹੀ ਦੂਸਰੀ ਸੀਟ ਤੋਂ ਸਰਬਜੀਤ ਜੀ, ਉਹਨਾਂ ਨੇ ਵੀ ਆਪਣੇ ਵੋਟ ਦਾ ਪ੍ਰਯੋਗ ਨਹੀਂ ਕੀਤਾ। ਹਾਲਾਂਕਿ ਉਹਨਾਂ ਨੇ ਵੀ ਇਹੀ ਕਿਹਾ ਕਿ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਸਾਡੀ ਡਿਊਟੀ, ਸਾਡੀ ਪਹਿਲੀ ਡਿਊਟੀ, ਸਾਡੀਆਂ ਟੀਮਾਂ ਦੀ ਪਹਿਲੀ ਡਿਊਟੀ ਪੰਜਾਬ ਨੂੰ ਬਚਾਉਣਾ। ਇਸੇ ਮੁੱਦੇ ਤੇ ਅਸੀਂ ਅੱਜ ਚਰਚਾ ਕਰਾਂਗੇ ਕਿ ਕੀ ਜਿਨ੍ਹਾਂ ਸਾਂਸਦਾਂ ਨੇ ਆਪਣੇ ਵੋਟ ਨਹੀਂ ਪਾਏ, ਇਹਨਾਂ ਦੇ ਵੋਟ ਨਾ ਪਾਉਣ ਦੇ ਨਾਲ ਕੀ ਉਪ ਰਾਸ਼ਟਰਪਤੀ ਚੋਣਾਂ ਦਾ ਜਿਹੜਾ ਮੈਥਮੈਟਿਕਸ ਹੈ ਉਹ ਵਿਗੜੇਗਾ ਜਾਂ ਫਿਰ ਜਿਹੜਾ ਆંકੜਾ ਚਾਹੀਦਾ ਹੈ ਉਪ ਰਾਸ਼ਟਰਪਤੀ ਦੀ ਚੋਣ ਵਾਸਤੇ ਉਹ ਹਾਸਲ ਕਰ ਲਿਆ ਜਾਏਗਾ। ਤੇ ਨਾਲ ਹੀ ਕ੍ਰਾਸ VOTING ਦੀ ਵੀ ਗੱਲ ਕਰਾਂਗੇ, ਜਿਸ ਦਾ ਖਦਸ਼ਾ ਭਾਜਪਾ ਨੂੰ ਵਾਰ-ਵਾਰ ਸਤਾ ਰਿਹਾ ਸੀ ਕਿ ਆਖਰ ਕਿਉਂ ਇਹ ਖਦਸ਼ਾ ਭਾਜਪਾ ਨੂੰ ਸਤਾ ਰਿਹਾ। ਤੇ ਉਪ ਰਾਸ਼ਟਰਪਤੀ ਚੋਣਾਂ ਦੇ ਮੱਦੇਨਜ਼ਰ ਹੀ ਇੰਡੀਆ ਬਲਾਕ ਨੂੰ ਇਕੱਠਾ ਕਰਨ ਦੇ ਲਈ ਵੀ ਖੜਗੇ ਨੇ, ਕਾਂਗਰਸ ਦੇ ਪ੍ਰਧਾਨ ਖੜਗੇ ਨੇ ਬੜੀ ਕੋਸ਼ਿਸ਼ਾਂ ਕੀਤੀਆਂ ਤੇ ਸਾਰਿਆਂ ਇੰਡੀਆ ਬਲਾਕ ਦੇ ਸਾਂਸਦਾਂ ਦੇ ਨਾਲ ਮੁਲਾਕਾਤ ਵੀ ਕੀਤੀ ਸੀ। ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਪੈਨਲਿਸਟ ਜੁੜ ਗਏ ਨੇ। ਸਾਡੇ ਨਾਲ ਅਮਰਦੀਪ ਧਾਰਨੀ ਜੀ ਨੇ ਅਕਾਲੀ ਦਲ ਤੋਂ, ਤੇ ਨਾਲ ਹੀ ਅੰਮ੍ਰਿਤ ਗਿੱਲ ਜੀ ਨੇ ਕਾਂਗਰਸ ਦੇ ਬੁਲਾਰੇ, ਤੇ ਅਮਰਜੀਤ ਸਿੰਘ ਜੀ ਨੇ ਰਾਜਨੀਤਿਕ ਵਿਸ਼ਲੇਸ਼ਕ ਸਾਡੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਧਾਰਨੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਪਹਿਲਾ ਸਵਾਲ ਇਹੀ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਤੱਥ ਦਿੱਤਾ ਗਿਆ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਹੈ, ਉਸ ਉਸ ਦੇ ਨਾਲ ਨਜਿੱਠਣਾ ਪਹਿਲੀ ਪ੍ਰਾਥਮਿਕਤਾ ਹੈ। ਹਾਲਾਂਕਿ ਵੋਟ ਪਾਉਣ ਨੂੰ ਇੰਨੀ ਦੇਰ ਨਹੀਂ ਸੀ ਲੱਗਣੀ, ਪਰ ਇਹ ਵੀ ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਸਿਰਫ ਬਹਾਨਾ ਹੈ ਕਿਉਂਕਿ ਸਹਿਮਤੀ ਨਹੀਂ ਸੀ ਬਣ ਰਹੀ ਨਾ ਇੰਡੀਆ ਬਲਾਕ ਦੇ ਨਾਲ ਤੇ ਨਾ ਐਨਡੀਏ ਦੇ ਨਾਲ, ਤਾਂ ਕਰਕੇ ਹੜ੍ਹਾਂ ਦਾ ਬਹਾਨਾ ਮਾਰ ਕੇ ਉਪ ਰਾਸ਼ਟਰਪਤੀ ਚੋਣਾਂ 'ਚ ਅਕਾਲੀ ਦਲ ਨੇ ਵੋਟ ਨਹੀਂ ਦਿੱਤਾ।
ਹਰ ਬੰਦੇ ਦਾ ਆਪਣੀ ਰਾਏ ਹੈਗੀ ਆ, ਹਰ ਬੰਦੇ ਨੇ ਆਪਣਾ ਜਿਹੜਾ ਹੈਗਾ ਪੁਆਇੰਟ ਆਫ View ਜਿਹੜਾ ਹੈਗਾ ਰੱਖਣਾ ਹੁੰਦਾ ਹੈਗਾ।
ਜੀ
ਪਰ ਇੱਕ ਗੱਲ ਬੜੀ ਕਲੀਅਰ ਹੈਗੀ ਹੈ, ਤੁਸੀਂ ਹਰ ਰੋਜ਼ ਮੈਂ ਤੁਹਾਡਾ ਚੈਨਲ ਦੇਖਦਾ ਜੀ, ਬੜੀ ਉਹਦੇ ਨਾਲ ਲੋਕ ਵੀ ਦੇਖਦੇ ਆ ਕਿ ਜਿਸ ਹਿਸਾਬ ਦੇ ਨਾਲ ਪੰਜਾਬ ਹੜ੍ਹ ਰਿਹਾ, ਉਸ ਹਿਸਾਬ ਦੇ ਨਾਲ ਜੋ ਹਾਲਾਤ ਇੱਥੇ ਪੰਜਾਬ ਦੇ ਬੀਤੇ ਹੋਏ ਆ, ਤੇ ਸਾਡੇ ਲਈ ਕੋਈ ਜਿਹੜਾ ਉਪ ਰਾਸ਼ਟਰਪਤੀ ਦਾ ਬਣਨਾ ਜਾਂ ਉਪ ਰਾਸ਼ਟਰਪਤੀ ਦੀ ਚੋਣ ਦੇ ਨਾਲ ਜਿੱਤ ਜਾਣਾ ਜਾਂ ਹਾਰ ਜਾਣਾ ਸਾਨੂੰ ਕੋਈ ਮਾਇਨਾ ਨਹੀਂ ਰੱਖਦਾ।
ਹਾਂਜੀ ਜੀ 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 ਹਾਂ ਹੂੰ ਹੂੰ ਹੂੰ
ਸਾਡੀ ਪ੍ਰਾਥਮਿਕਤਾ ਜਿਹੜੀ ਹੈਗੀ ਆ ਉਹ ਸਿਰਫ ਔਰ ਸਿਰਫ ਪੰਜਾਬ ਹੈਗਾ, ਬਤੌਰ ਖੇਤਰੀ ਪਾਰਟੀ ਹੋਣ ਦੇ ਨਾਤੇ। ਔਰ ਸਾਡਾ ਰੋਸ ਵੀ ਹੈ ਇਹ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਰੋਸ ਇਸ ਕਰਕੇ ਹੈਗਾ ਕਿ ਜਦੋਂ ਜਦੋਂ ਵੀ ਭਾਰਤ ਦੇ ਉੱਤੇ ਕੋਈ ਭੀੜ ਪਈ ਤਾਂ ਪੰਜਾਬੀਆਂ ਨੇ, ਪੰਜਾਬ ਨੇ ਮੂਹਰੇ ਹੋ ਕੇ ਆ ਹੁਣ ਥੋੜਾ ਜਿਹਾ ਆਪਰੇਸ਼ਨ ਸਿੰਦੂਰ ਕਰਿਆ ਸੀ, ਬਾਰਡਰਾਂ ਦੇ ਬਾਰਡਰ ਜਿਹੜੇ ਹੈਗੇ ਲੋਕਾਂ ਨੇ ਰੋਟੀ ਪਾਣੀ, ਚਾਹ ਪਾਣੀ, ਹਰ ਚੀਜ਼ ਜਿਹੜੀ ਹੈਗੀ ਆ ਫੌਜ ਨੂੰ ਜਿਹੜੀ ਹੈਗੀ ਆ ਮੁਹੱਈਆ ਕਰਾਈ।
ਹੂੰ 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 ਬਿਲਕੁਲ।
ਅੱਜ ਜਦੋਂ ਪੰਜਾਬ ਡੁੱਬ ਰਿਹਾ ਹੈਗਾ ਉਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਆਪਣੇ ਆਪ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ ਢਿੱਡ ਭਰ ਰਹੇ ਆ, ਆਪ ਹੀ ਆਪਣੇ ਜ਼ਖਮਾਂ ਤੇ ਮੱਲਮ ਲਾ ਰਹੇ ਆ।
ਹੂੰ ਹੂੰ
ਨਾ ਕੇਂਦਰ ਦੀ ਸਰਕਾਰ, ਨਾ ਸੂਬੇ ਦੀ ਸਰਕਾਰ, ਕਿਸੇ ਨੇ ਜਿਹੜਾ ਹੈਗਾ ਮੱਲਮ ਨਹੀਂ ਲਾਈ ਹੈਗੀ, ਕਿਸੇ ਨੇ ਸਾਡਾ ਢਿੱਡ ਭਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਸਾਡੇ ਮਾਲ ਡੰਗਰ ਔਰ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ ਹੂੰ ਹੂੰ
ਫਿਰ ਕਾਹਦਾ ਸਾਡਾ ਚਾਅ ਹੈਗਾ ਕਿ ਅਸੀਂ ਜਾ ਕੇ ਉਪ ਰਾਸ਼ਟਰਪਤੀ ਬਣਾਈਏ?
ਪਰ ਅਮਰ ਅਮ ਧਾਰਨੀ ਜੀ, ਇਹ ਇੱਕ ਲੋਕ ਲੋਕਤਾਂਤਰਿਕ ਢਾਂਚਾ ਹੁੰਦਾ ਹੈ ਜਿਹਦੇ ਲਈ ਹਰ ਇੱਕ ਅਹੁਦੇ ਦੀ ਅਹਿਮੀਅਤ ਹੁੰਦੀ ਹੈ ਤੇ ਹਰ ਇੱਕ ਅਹੁਦੇ ਦੀ ਚੋਣ ਦਾ ਇੱਕ ਪ੍ਰਕਿਰਿਆ ਹੁੰਦੀ ਹੈ, ਉਹਦੇ 'ਚ ਕਿੰਨੇ ਪਾਰਟਿਸਿਪੇਟ ਕਰਨਾ। ਉਪ ਰਾਸ਼ਟਰਪਤੀ ਦੀ ਚੋਣਾਂ ਵਿੱਚ ਆਮ ਲੋਕ ਨਹੀਂ ਪਾਰਟਿਸਿਪੇਟ ਕਰ ਸਕਦੇ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਪਾਰਟਿਸਿਪੇਟ ਕਰ ਸਕਦੇ ਨੇ। ਠੀਕ ਹੈ, ਤੁਹਾਡਾ ਰੋਸ਼ ਹੈ, ਤੁਹਾਡੀਆਂ ਟੀਮਾਂ ਵੀ ਜ਼ਮੀਨੀ ਤੌਰ ਤੇ ਕੰਮ ਕਰ ਰਹੀਆਂ ਸੀ, ਦੇਖਿਆ ਅਕਾਲੀ ਦਲ ਦੇ ਕਾਰਜਕਰਤਾ ਕੰਮ ਕਰ ਰਹੇ ਨੇ, ਪਰ ਜਿਹੜਾ ਇੱਕ ਲੋਕਤਾਂਤਰਿਕ ਢਾਂਚਾ ਹੈ ਉਹਨੂੰ ਬਣਾਏ ਰੱਖਣ ਦੀ ਵੀ ਤਾਂ ਜ਼ਿੰਮੇਵਾਰੀ ਹੈ ਨਾ ਤੁਹਾਡੀ, ਅਮਰਦੀਪ ਜੀ।
ਮੈਂ ਹਾਂਜੀ ਮੈਂ ਨਾ ਇੱਕੋ ਗੱਲ ਪੁੱਛਣੀ ਚਾਹੁੰਦਾ, ਕਿਹੜੇ ਲੋਕਤੰਤਰਿਕ ਢਾਂਚੇ ਦੀ ਗੱਲ ਕਰਦੇ ਹੈਗੇ ਆ?
ਹਾਂਜੀ। ਹੂੰ
ਦੇਖੋ, ਪੰਜਾਬ ਹੈ ਜਿਹੜਾ ਇਹ ਵੰਨ ਸਵੰਨੀਆਂ ਸਟੇਟਾਂ ਦਾ ਇੱਕ ਗੁਲਦਸਤਾ ਹੈਗਾ।
ਜੀ।
ਇਸ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਜਿਹੜੇ ਹੈਗੇ ਆ ਜਾਤਾਂ ਪਾਤਾਂ ਔਰ ਪ੍ਰਾਂਤ ਔਰ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਵੰਨ ਸਵੰਨੇ ਲੋਕ ਰਹਿੰਦੇ ਹੈਗੇ ਆ।
ਹਾਂ। ਹੂੰ
ਹਰ ਇੱਕ ਦੀਆਂ ਆਪਣਾ ਜਿਹੜੇ ਕਸਟਮਸ ਹੈਗੇ ਆ, ਹਰ ਇੱਕ ਦਾ ਆਪਣਾ ਜਿਹੜਾ ਹੈਗਾ ਵਿਰਸਾ ਹੈਗਾ।
ਹੂੰ
ਜੇ ਤੁਸੀਂ ਇੱਕ ਭਾਰਤ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਵਾਗਡੋਰ ਸੰਭਾਲੀ ਵੀ ਹੈਗੀ ਆ, ਉਹ ਲੋਕ ਅੱਜ ਜੋ ਹੁਣ ਕੀਤਾ ਹੈਗਾ ਮੁੱਖ ਮੰਤਰੀ ਆਪਣਾ ਪ੍ਰਧਾਨ ਮੰਤਰੀ ਸਾਹਿਬ ਨੇ, ਪਹਿਲਾਂ ਤਾਂ ਨਾ ਕੋਈ ਟਵੀਟ, ਨਾ ਕੋਈ ਬਿਆਨ, ਨਾ ਕੋਈ ਉਹਦੇ ਤੇ ਗੱਲ, ਅੱਜ ਆਏ ਆ ਤੇ ਤੁਸੀਂ ਦੇਖੋ ਕਿ ਸੋਲਾਂ ਸੌ ਕਰੋੜ ਰੁਪਈਆ ਮਤਲਬ ਇੱਕ ਜਿਵੇਂ ਮਜ਼ਾਕ ਕਰਕੇ ਗਏ ਹੁੰਦੇ ਹੈਗੇ ਆ।
ਹੂੰ ਹੂੰ
ਔਰ ਉਸ ਬਾਰੇ ਵੀ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਹਾਲੇ ਕਲੀਅਰ ਕੁਛ ਨਹੀਂ ਹੈਗਾ। ਇੱਕ ਮਜ਼ਾਕ ਜਿਹੜਾ ਸਿੱਖਾਂ ਦੇ ਨਾਲ ਹੋ ਰਿਹਾ, ਪੰਜਾਬੀਆਂ ਦੇ ਨਾਲ ਹੋ ਰਿਹਾ, ਖੇਤਰੀ ਲੋਕਾਂ ਦੇ ਨਾਲ ਹੋ ਰਿਹਾ।
ਹੂੰ ਹੂੰ ਠੀਕ ਹੈ, ਇਸ ਤੇ ਵੀ ਆਵਾਂਗੇ, ਇਸ ਤੇ ਵੀ ਆਵਾਂਗੇ, ਕਿਉਂਕਿ ਤੁਹਾਡਾ ਇੱਕ ਚੁਣਿੰਦਾ ਨੁਮਾਇੰਦਾ ਹਰਸਿਮਰਤ ਜੀ ਸਾਂਸਦ ਨੇ, ਕੀ ਇਹ ਆਵਾਜ਼ ਚੁੱਕਣਗੇ ਨਹੀਂ ਚੁੱਕਣਗੇ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ।
ਮੈਂ ਸਮਝਦਾ ਕਿਉਂਕਿ ਸ਼੍ਰੋਮਣੀ ਅਕਾਲੀ
ਕਾਂਗਰਸ ਵੱਲੋਂ ਸਾਡੇ ਨਾਲ ਬੁਲਾਰੇ ਅੰਮ੍ਰਿਤ ਗਿੱਲ ਜੀ ਜੁੜੇ ਹੋਏ ਨੇ। ਅੰਮ੍ਰਿਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਅੰਮ੍ਰਿਤ ਜੀ, ਜੇ ਅਸੀਂ ਅੱਜ ਦੇ ਉਪ ਰਾਸ਼ਟਰਪਤੀ ਚੋਣਾਂ ਨੂੰ ਦੇਖੀਏ ਤਾਂ ਅੰਕੜਾ ਜਿਹੜਾ ਹੈ ਉਹ ਸਿੱਧੇ ਤੌਰ ਤੇ ਦੱਸ ਰਿਹਾ ਕਿ ਬਹੁਤਾਇਤ ਵਿੱਚ ਜਿਹੜਾ ਸਮਰਥਨ ਹੈ ਉਹ ਐਨਡੀਏ ਦੇ ਵੱਲ ਜਾ ਰਿਹਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕੀ ਕਹਿੰਦੇ ਇਹਨੂੰ ਚੋਣਾਂ ਦੀ ਖੂਬਸੂਰਤੀ ਵਧਾਉਣ ਲਈ, ਜਾਂ ਜਿੱਦਾਂ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਅਸੀਂ ਕੁਝ ਵੀ ਹੋ ਜਾਏ, ਭਾਵੇਂ ਰਿਜ਼ਲਟ ਕੁਝ ਵੀ ਹੋਵੇ, ਭਾਵੇਂ ਸਾਨੂੰ ਦਿਖ ਰਿਹਾ ਹੋਵੇ ਕਿ ਸਾਡੇ ਅੰਕੜੇ ਘੱਟ ਨੇ, ਅਸੀਂ ਆਪਣਾ ਨੁਮਾਇੰਦਾ ਉਤਾਰਾਂਗੇ, ਅਸੀਂ ਚੋਣ ਪ੍ਰਕਿਰਿਆ ਪੂਰੀ ਕਰਾਂਗੇ, ਰਿਜ਼ਲਟ ਭਾਵੇਂ ਜੋ ਵੀ ਆਣਾ ਹੋਵੇ। ਤੇ ਜਿਸ ਤਰੀਕੇ ਦੇ ਨਾਲ ਹੁਣ ਕੁਝ ਹੀ ਸਮੇਂ 'ਚ ਨਤੀਜੇ ਵੀ ਆ ਜਾਣਗੇ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਉਪ ਰਾਸ਼ਟਰਪਤੀ ਚੋਣਾਂ 'ਚ ਕਈ ਤਾਂ ਸੰਸਦਾਂ ਨੇ ਪਾਰਟਿਸਿਪੇਟ ਨਹੀਂ ਕੀਤਾ, ਕਈ ਸੰਸਦਾਂ ਨੇ ਵੋਟ ਨਹੀਂ ਪਾਏ, ਤੇ ਜੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਇਹਨਾਂ ਨੇ ਚਲੋ ਐਨਡੀਏ ਦੇ ਸਮਰਥਨ, ਹੁਣ ਇਹਨਾਂ ਦੇ ਨਾਲ ਗੱਠਜੋੜ ਨਹੀਂ ਹੈਗਾ, ਗੱਲਬਾਤ ਕਰ ਲਈ ਜਾਂਦੀ ਇੰਡੀਆ ਬਲਾਕ ਵੱਲੋਂ, ਇਹਨਾਂ ਨੂੰ ਵੀ ਸਮਝਾ ਲਿਆ ਜਾਂਦਾ, ਜਿੱਦਾਂ ਖੜਗੇ ਸਾਹਿਬ ਨੇ ਮੀਟਿੰਗ ਕੀਤੀ ਸੀਗੀ, ਅਕਾਲੀ ਦਲ ਦੇ ਨੁਮਾਇੰਦੇ ਨੂੰ ਵੀ ਬੁਲਾ ਲਿਆ ਜਾਂਦਾ ਤੇ ਇੱਕ ਵੋਟ ਇਹਨਾਂ ਦੇ ਵੱਲ ਹੋਰ ਵੱਧ ਜਾਂਦੀ।
ਦੇਖੀਏ, ਲੋਕਤੰਤਰ ਦੀ ਖੂਬਸੂਰਤੀ ਹੈ ਕਿ ਇੱਥੇ ਲੋਕ ਚੁਣ ਕੇ ਨੁਮਾਇੰਦੇ ਭੇਜਦੇ ਨੇ ਔਰ ਉਹ ਨੁਮਾਇੰਦੇ ਨੇ ਜਿਹੜੇ ਉਪ ਰਾਸ਼ਟਰਪਤੀ ਨੂੰ ਚੁਣਦੇ ਨੇ, ਔਰ ਇਹ ਬਹੁਤ ਇੰਪੋਰਟੈਂਟ ਜਿਹੜੀ ਹੈਗੀ ਪ੍ਰਕਿਰਿਆ ਹੈ ਕਿ ਦੇਸ਼ ਦਾ ਉਪ ਰਾਸ਼ਟਰਪਤੀ ਅੱਜ ਚੁਣਿਆ ਜਾਣਾ ਹੈ।
ਹੂੰ ਹੂੰ
ਔਰ ਡੈਮੋਕ੍ਰੇਸੀ ਕਹਿੰਦੀ ਹੈ ਵੀ ਆਪੋਜੀਸ਼ਨ ਚ ਜੇ ਨੰਬਰ ਘੱਟ ਵੀ ਹੈ ਤਾਂ ਆਪੋਜੀਸ਼ਨ ਜਿੰਨੀ ਸਟਰੋਂਗ ਆਪੋਜੀਸ਼ਨ ਹੋਏਗੀ, ਔਰ ਆਪੋਜੀਸ਼ਨ ਨੇ ਆਪਦਾ ਲੈਵਲ ਤੇ, ਅਸੀਂ ਆਪਦੇ ਲੈਵਲ ਤੇ ਪੂਰਾ ਟਰਾਈ ਕੀਤਾ ਹੈ, ਕਿਉਂਕਿ ਜੋ ਪਿਛਲੇ ਸਮਿਆਂ ਦੇ ਵਿੱਚ ਬੀਜੇਪੀ ਨੇ ਜਿਸ ਤਰੀਕੇ ਦੇ ਨਾਲ ਵੋਟ ਚੋਰੀ ਹੋਵੇ ਜਾਂ ਇਹਨਾਂ ਦੇ ਐਕਸਪੋਜ਼ਰਸ ਹੋ ਰਹੇ ਨੇ, ਜੋ ਬਿਹਾਰ ਦੇ ਵਿੱਚ ਚੱਲ ਰਿਹਾ, ਉਹ ਸਾਰਿਆਂ ਨੂੰ ਕਲੀਅਰ ਕੱਟ ਹੈ।
ਹੂੰ ਹੂੰ ਹੂੰ
ਔਰ ਜੇ ਪੰਜਾਬ ਅੱਜ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਨਾਜ਼ੁਕ ਹਾਲਤ ਹੈ ਪੰਜਾਬ ਦੀ, ਪਰ ਇੱਕ ਐਮਪੀ ਜੇ ਕਿਸੇ ਇੱਕ ਪਾਰਟੀ ਦੇ ਵੱਲੋਂ ਇੱਕੋ ਹੀ ਐਮਪੀ ਹੈ ਤੇ ਜੇ ਉਹ ਜਾ ਕੇ ਜਹਾਜ਼ ਰਾਹੀਂ ਵੀ, ਬਠਿੰਡੇ ਤੋਂ ਜਹਾਜ਼ ਵੀ ਜਾਂਦਾ, ਜਾ ਕੇ ਚਾਰ ਘੰਟੇ ਜਾ ਕੇ ਜੇ ਵੋਟ ਪਾਏ ਆਉਂਦੇ ਤਾਂ ਉਹਦੇ ਨਾਲ ਕੋਈ ਹੜ੍ਹਾਂ ਦੇ ਰਿਲੀਫ ਕੈਂਪ ਦਾ ਜਿਹੜਾ ਕੰਮ ਹੈ ਉਹ ਕਿਤੇ ਰੁਕਣਾ ਨਹੀਂ ਸੀਗਾ।
ਹੂੰ ਹੂੰ ਬਿਲਕੁਲ, ਹਾਂ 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 ਹਾਂ
ਔਰ ਇਹ ਇੱਕ ਚੁਣਿੰਦਾ ਨੁਮਾਇੰਦੇ ਮੈਂਬਰ ਪਾਰਲੀਮੈਂਟ ਦੀ ਇੰਪੋਰਟੈਂਟ ਰਿਸਪੌਂਸਿਬਿਲਿਟੀ ਹੁੰਦੀ ਆ ਕਿ ਦੇਸ਼ ਦਾ ਉਪ ਰਾਸ਼ਟਰਪਤੀ ਚੁਣਨਾ ਹੈ ਉਹਨਾਂ ਨੇ, ਕਿਉਂਕਿ ਉਹਨਾਂ ਕੋਲ ਹੀ ਰਾਈਟ ਹੈ, ਆਪਣੇ ਤੁਹਾਡੇ ਮੇਰੇ ਕੋਲੇ ਤਾਂ ਰਾਈਟ ਹੈ ਨਹੀਂ ਕਿ ਆਪਾਂ ਤਾਂ ਚੁਣ ਨਹੀਂ ਸਕਦੇ ਹੈਗੇ, ਤੇ ਉੱਥੇ ਉਹ ਜਾਣਾ ਚਾਹੀਦਾ ਸੀਗਾ।
ਹਾਂ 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 ਹੂੰ ਹੂੰ
ਔਰ ਦੂਜੀ ਗੱਲ ਹੈ ਜਿਹੜੀ ਤੁਸੀਂ ਕਿਹਾ ਵੀ ਪ੍ਰਧਾਨ ਮੰਤਰੀ ਜੀ ਆਏ, ਸੋਲਾਂ ਸੌ ਕਰੋੜ ਦਾ ਪੈਕੇਜ ਦੇ ਕੇ ਆਏ, ਮੈਨੂੰ ਲੱਗਦਾ ਵੀ ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ।
ਹਾਂ
ਤਿੰਨ ਲੱਖ ਏਕੜ ਜਿਹੜੀ ਹੈ ਸਾਡੀ ਲੈਂਡ ਪ੍ਰਭਾਵਿਤ ਹੋਈ ਆ।
ਹੂੰ
ਮੈਂ ਤਾਂ ਨਾ ਆਹ ਸੋਲਾਂ ਸੌ ਕਰੋੜ ਨੂੰ ਤਿੰਨ ਲੱਖ ਲੈਂਡ ਨਾਲ ਥੋੜਾ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕੁਛ ਪੰਜ ਸੌ ਰੁਪਇਆ ਸਮਥਿੰਗ ਜਾਂ ਇੰਨਾ ਕੀ ਅਮਾਉਂਟ ਬਣ ਰਿਹਾ ਹੈ, ਔਰ ਬੜਾ ਮੀਗਰ ਅਮਾਉਂਟ ਹੈ, ਜਿਵੇਂ ਪੰਜਾਬ ਦੇ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਕਿ ਦੇਸ਼ ਦਾ ਢਿੱਡ ਭਰਦਾ ਹੈ।
ਹੂੰ ਹੂੰ
ਔਰ ਵੈਸੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਨੇ, ਤੁਸੀਂ ਵੀ ਦੇਖਿਆ, ਆਪਾਂ ਸਾਰਿਆਂ ਨੇ ਦੇਖਿਆ ਵੀ ਆਪਾਂ ਇੱਕ ਦੂਜੇ ਦੀ ਮਦਦ ਹੀ ਕਰਨ ਲੱਗੇ ਹੋਏ ਆ, ਪਰ ਸੈਂਟਰ ਕੀ ਕਰ ਰਿਹਾ? ਔਰ ਅੱਜ ਹੀ ਉਹ ਸਰਕੂਲੇਸ਼ਨ ਦੇ ਵਿੱਚ ਰਾਜੀਵ ਗਾਂਧੀ ਜਦੋਂ ਪੰਜਾਬ 'ਚ ਪਹਿਲਾਂ ਹੜ੍ਹ ਆਏ ਸੀਗੇ ਤਾਂ ਉਹਨਾਂ ਨੇ ਇੱਕ ਅਰਬ ਰੁਪਇਆ ਉਸ ਟਾਈਮ ਉੱਨੀ ਸੌ ਅਠਾਸੀ ਦੇ ਵਿੱਚ ਰਿਲੀਫ ਦਿੱਤਾ ਸੀਗਾ, ਤੇ ਸੋਲਾਂ ਸੌ ਕਰੋੜ ਕਿੱਥੇ ਪ੍ਰਧਾਨ ਮੰਤਰੀ ਸੋਲਾਂ ਲੱਖ ਕਰੋੜ ਵੱਡੇ ਬਿਜ਼ਨਸਮੈਨਾਂ ਦਾ ਤਾਂ ਮਾਫ ਕਰ ਸਕਦੇ ਨੇ, ਦੇਸ਼ ਦਾ ਕਿਸਾਨ ਜਿਹਦਾ ਤਿੰਨ ਲੱਖ ਏਕੜ ਉਹਦੇ ਚ ਅੱਠ ਅੱਠ ਨੌ ਨੌ ਫੁੱਟ ਜਿਹੜਾ ਰੇਤਾ ਜਮ੍ਹਾਂ ਹੋ ਗਿਆ, ਉਹਨੂੰ ਠੀਕ ਕਿਵੇਂ ਕਰਨਾ?
ਹੂੰ ਹੂੰ ਹੂੰ
ਕੰਪਨਸੇਸ਼ਨ ਤਾਂ ਦੂਰ ਦੀ ਗੱਲ ਰਹਿ ਗਈ, ਉਹ ਠੀਕ ਕਿਵੇਂ ਹੋਊਗਾ? ਸੋਲਾਂ ਸੌ ਕਰੋੜ ਤਾਂ ਐਂ ਲੱਗਦਾ ਜਿਵੇਂ ਊਂਟ ਦੇ ਮੂੰਹ 'ਚ ਜੀਰਾ। ਔਰ Shiromani Akali Dal ਨੂੰ ਬੀਜੇਪੀ ਜਿਵੇਂ ਕਿਸਾਨ ਵਿਰੋਧੀ ਵੀ ਰਹੀ ਆ, ਇਹਨਾਂ ਨੂੰ ਐਨਡੀਏ ਦਾ ਸਾਥ ਦੇ ਕੇ ਇਹਦੇ ਖਿਲਾਫ, ਇਹ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀਗੀ।
ਹਾਂ ਹਾਂ ਹਾਂ
ਜਿਸ ਤਰੀਕੇ ਦੇ ਨਾਲ ਆਪਾਂ ਜਗਦੀਪ ਧਨਖੜ ਦੀ ਵੀ ਵਿਦਾਇਗੀ ਦੇਖੀ ਵੀ ਕਿਸ ਨੌਨ ਮਤਲਬ ਰਿਚੁਅਲ ਥੋੜੀ ਸੀਗਾ ਉਸ ਤਰੀਕੇ ਦੇ ਨਾਲ, ਤੇ ਤਾਨਾਸ਼ਾਹੀ ਇਹਨਾਂ ਨੂੰ ਆਪ ਕੀ ਕਹਿੰਦਾ ਜੈਂਟਲਮੈਨ ਜੈਸਚਰ ਚਾਹੀਦਾ ਸੀਗਾ।
ਹੂੰ ਹੂੰ ਹਾਂ ਠੀਕ ਠੀਕ
ਜੇ ਆਪਾਂ ਕਹੀਏ ਵੀ ਇੱਕ ਮੈਂਬਰ ਪਾਰਲੀਮੈਂਟ ਪੰਜਾਬ ਦੇ ਵਿੱਚ ਹੜ੍ਹਾਂ ਦੇ ਲਈ ਉਹ ਬੰਨਾਂ ਤੇ ਖੜੇ ਨੇ, ਤਾਂ ਉਹ ਤਾਂ ਨਹੀਂ ਖੜੇ ਨਾ ਉੱਥੇ, ਇੱਥੇ ਤਾਂ ਵਰਕਰ ਟੀਮਾਂ ਕੰਮ ਕਰ ਰਹੀਆਂ ਨੇ, ਉਹਨਾਂ ਦਾ ਕੰਮ ਸੀਗਾ ਜਾ ਕੇ ਵੋਟ ਪਾਣਾ ਤੇ ਉਹਨਾਂ ਨੂੰ ਕਰਨਾ ਚਾਹੀਦਾ।
ਹੂੰ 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 ਹਾਂ ਬਿਲਕੁਲ ਬਿਲਕੁਲ ਠੀਕ ਹੈ। ਕੁਐਸਚਨ ਬਹੁਤ ਕਲੀਅਰ ਹੈ ਅੰਮ੍ਰਿਤ ਜੀ ਦਾ, ਤਾਰਨੀ ਜੀ, ਕਿ ਜੇ ਵਾਕਈ ਵਿਰੋਧ ਕਰਦੇ ਹੋ ਭਾਜਪਾ ਦੀਆਂ ਨੀਤੀਆਂ ਦਾ ਤੇ ਤੁਸੀਂ ਇਸ ਬਹਾਨੇ ਹੀ ਆਪਣਾ ਵਿਰੋਧ ਜਤਾ ਸਕਦੇ ਸੀ, ਇੰਡੀਆ ਬਲਾਕ ਦਾ ਸਾਥ ਦੇ ਸਕਦੇ ਸੀ। ਮੈਂ ਤਾਰਨੀ ਜੀ ਤੁਹਾਡੇ ਕੋਲ ਆਵਾਂਗੀ, ਸਾਡੇ ਨਾਲ ਰਾਜਨੀਤਿਕ ਵਿਸ਼ਲੇਸ਼ਕ ਜੁੜੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਅਮਰਜੀਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ News State Punjab Haryana Himachal ਤੇ। ਅਮਰਜੀਤ ਜੀ, ਦੋ ਸਵਾਲ ਨੇ। ਪਹਿਲਾ ਤਾਂ ਇਹ ਕਿ ਅੱਜ ਜਿਹੜੇ ਸੰਸਦਾਂ ਨੇ ਵੋਟ ਨਹੀਂ ਪਾਇਆ, ਕੀ ਉਹਦਾ ਅਸਰ ਚੋਣਾਂ ਦੀ ਗਿਣਤੀ, ਕਿਉਂਕਿ ਜੇ ਦੇਖਿਆ ਜਾਏ ਤੇ ਤਿੰਨ ਸੌ ਇਕਾਨਵੇਂ ਦਾ ਜਿਹੜਾ ਹੈਗਾ ਉਹ ਅੰਕੜਾ ਜਿੱਤਣ ਵਾਸਤੇ ਜ਼ਰੂਰੀ ਹੈ, ਭਾਜਪਾ ਦੇ ਕੋਲ ਵੈਸੇ ਹੀ ਚਾਰ ਸੌ ਪੱਚੀ ਸਮਥਿੰਗ ਸੰਸਦਾਂ ਦਾ ਸਮਰਥਨ ਹੈਗਾ, ਤੇ ਜਿਨ੍ਹਾਂ ਨੇ ਜਿਹੜੇ ਸੰਸਦਾਂ ਨੇ ਬਾਕੀ ਪਾਰਟੀਆਂ ਦੇ ਵੀ ਜਿਨ੍ਹਾਂ ਨੇ ਵੋਟ ਨਹੀਂ ਪਾਇਆ, ਕੀ ਉਹਦਾ ਪ੍ਰਭਾਵ ਪਵੇਗਾ? ਦੂਸਰੀ ਗੱਲ ਇਹ ਕਿ ਕ੍ਰਾਸ VOTING ਦਾ ਖਤਰਾ ਭਾਜਪਾ ਕੇ ਭਾਜਪਾ ਨੂੰ ਹੈ ਸੀ, ਇਹ ਵੀ ਤੁਹਾਡੇ ਵਰਗੇ ਵਿਸ਼ਲੇਸ਼ਕਾਂ ਨੇ ਦੱਸਿਆ, ਇਹਦਾ ਕਿੰਨਾ ਕੁ ਪ੍ਰਭਾਵ ਪਵੇਗਾ? ਤੇ ਦੂਸਰੀ ਗੱਲ, ਅੱਜ ਜਿੱਦਾਂ ਪੀਐਮ ਮੋਦੀ ਨੇ ਐਲਾਨ ਕੀਤਾ ਹੈ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਦਾ, ਤੇ ਅੰਮ੍ਰਿਤ ਗਿੱਲ ਜੀ ਨੇ ਕਿਹਾ ਕਿ ਉਹ ਨਾ ਕਾਫੀ ਹੈ। ਤੁਸੀਂ ਵੀ ਕਿਸਾਨ ਦੇ ਪੁੱਤ ਹੋ, ਕਿਸ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਸਥਿਤੀਆਂ ਨੂੰ ਦੇਖਦੇ ਹੋ?
ਦੇਖੋ ਸਿਮਰਨ ਜੀ, ਬੇਨਤੀ ਹੈ ਕਿ ਮੈਂ ਇੱਕ ਰਿਕੁਐਸਟ ਤੁਹਾਨੂੰ ਪਹਿਲਾਂ ਕਰ ਦਿਆਂ VOTING ਵਾਲੀ, ਕਿ ਕਾਂਗਰਸ ਪਾਰਟੀ ਆਉਂਦੀ ਆ ਤਾਂ ਉਹ ਕਹਿੰਦੇ ਆ ਸਾਨੂੰ ਵੋਟ ਪਾਇਓ, ਅਕਾਲੀ ਦਲ ਵਾਲੇ ਆਉਂਦੇ ਕਹਿੰਦੇ ਸਾਨੂੰ ਵੋਟ ਪਾਇਓ, ਜੇ ਆਪਣੇ ਆਮ ਆਦਮੀ ਪਾਰਟੀ ਵਾਲੇ ਆਉਂਦੇ ਤਾਂ ਉਹ ਕਹਿੰਦੇ ਸਾਨੂੰ ਵੋਟ ਪਾਇਓ, ਜੇ ਕਮਿਊਨਿਸਟ ਆਉਂਦੇ ਤਾਂ ਉਹ ਕਹਿੰਦੇ ਸਾਨੂੰ ਵੋਟ ਪਾਇਓ।
ਜੀ, ਹਾਂ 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 ਹਾਂ
ਪਰ ਇੱਕੋ ਇੱਕ ਇੰਡੀਆ 'ਚ ਪਾਰਟੀ ਆ ਜਿਹੜੀ ਕਹਿੰਦੀ ਆ ਵੀ ਸਾਨੂੰ ਬੇਸ਼ੱਕ ਵੋਟ ਨਾ ਪਾਇਓ,
ਹਾਂ
ਉਹ ਹੈ ਬੀਜੇਪੀ। ਉਹ ਕਿ ਵੋਟ ਜਿਹਨੂੰ ਮਰਜ਼ੀ ਪਾਓ, ਆਉਣੀ ਤੇ ਸਾਨੂੰ ਹੀ। ਉਹਨਾਂ ਦਾ ਇਹ ਵੀ ਫੰਡਾ ਹੈ, ਉਹਨਾਂ ਤੋਂ ਇਹ ਇਹ ਚੀਜ਼ ਦਾ ਵੀ ਖਤਰਾ ਹੈਗਾ ਕਿਤੇ ਨਾ ਕਿਤੇ।
ਹੂੰ ਹੂੰ
ਪਹਿਲੀ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਦੱਸ ਦਿਆਂ।
ਜੀ
ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਕਿ ਰਿਸਪੌਂਸਿਬਿਲਟੀ ਹੈ,
ਹਾਂ
ਮੈਂਬਰ ਪਾਰਲੀਮੈਂਟ ਦੀ ਰਿਸਪੌਂਸਿਬਿਲਟੀ ਹੈ, ਉਹਨਾਂ ਨੂੰ ਲੋਕਾਂ ਨੇ ਚੁਣਿਆ ਹੈ। ਅਲਟੀਮੇਟਮ ਕੀ ਹੈ ਕਿ ਲੋਕ ਹੀ ਉਪ ਰਾਸ਼ਟਰਪਤੀ ਨੂੰ ਵੀ ਚੁਣ ਰਹੇ, ਪਰ ਥਰੂ ਆਊਟ
ਹੂੰ
ਪਾਰਲੀਮੈਂਟ, ਮੈਂਬਰ ਪਾਰਲੀਮੈਂਟ, ਕਿਉਂਕਿ ਪਹਿਲਾਂ ਉਹਨਾਂ ਨੇ ਉਹਨਾਂ ਨੂੰ ਚੁਣਿਆ ਔਰ ਉਹ ਅੱਗੋਂ ਉਹਨਾਂ ਨੂੰ ਚੁਣ ਰਹੇ ਨੇ, ਹੈਨਾ।
ਜੀ ਜੀ ਠੀਕ।
ਤੇ ਉਹ ਹੈ ਤਾਂ ਲੋਕਾਂ ਦੀ ਪੰਚਾਇਤ ਹੀ ਆ, ਉਹ ਚੁਣਨਾ ਚੁਣਨਾ ਤੇ ਲੋਕਾਂ ਨੇ ਹੀ ਆ, ਪਰ ਲੋਕਾਂ ਨੇ ਉਹਨਾਂ ਦੇ ਥਰੂ ਆਊਟ ਚੁਣਨਾ ਹੈ। ਲੋਕ ਅੱਜ ਜਿਹੜਾ ਭਾਰਤ ਹੈ ਉਹਦੇ ਵਿੱਚ ਬਹੁ ਗਿਣਤੀ ਕਿਸਾਨ, ਮਜ਼ਦੂਰ ਜਾਂ ਜਿਹੜੇ ਛੋਟੇ ਆਪਣੇ ਹੈਗੇ ਨੇ ਵਪਾਰੀ ਹੈ, ਦੁਕਾਨਦਾਰ ਨੇ ਜਾਂ ਕੋਈ ਵੀ ਛੋਟਾ ਮਜ਼ਦੂਰ ਨੇ, ਉਹ ਉਹ ਵਰਗ ਜਿਹੜਾ ਵਾ ਅੱਜ ਬੀਜੇਪੀ ਤੋਂ ਬਹੁਤ ਦੁਖੀ ਹੈ।
ਹੂੰ ਹੂੰ ਜੀ, ਛੋਟੇ ਵਪਾਰੀ, ਮਜ਼ਦੂਰ ਨੇ, ਹਰ ਵਰਗ ਹੈ। ਹਾਂਜੀ ਜੀ ਜੀ
ਔਰ ਇਸ ਚੀਜ਼ ਦੇ ਨਾਲ ਤੇ ਇੱਕ ਜਿੱਥੇ ਪਾਰਟੀਆਂ ਨੇ ਇਨਡਾਇਰੈਕਟਲੀ ਮੈਂ ਕਹਾਂਗਾ, ਡਾਇਰੈਕਟਲੀ ਨਹੀਂ ਕਹਾਂਗਾ, ਇਨਡਾਇਰੈਕਟਲੀ ਜਿਹੜੀ ਹੈ ਉਹ ਬੀਜੇਪੀ ਦੀ ਹੀ ਮਦਦ ਕੀਤੀ।
ਹੂੰ
ਇਨਡਾਇਰੈਕਟਲੀ ਹੈ ਮੈਂਬਰ ਪਾਰਲੀਮੈਂਟਾਂ ਦੀ ਮਦਦ, ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ ਮਦਦ ਉਹਨਾਂ ਦੀ।
ਹੂੰ ਹੂੰ ਹੂੰ
ਉਹ ਇਹ ਇੱਕ ਤਾਂ ਇਹ ਕੁਐਸਚਨ ਇਹਨਾਂ ਦੇ ਉੱਪਰ ਹੈਗਾ ਕਿ ਤੁਸੀਂ ਗਲਤ ਕੀਤਾ, ਜੇ ਤੁਸੀਂ ਲੋਕਾਂ ਦੇ ਨਾਲ ਹੁੰਦੇ, ਲੋਕਾਂ ਦੇ ਚੁਣੇ ਨੁਮਾਇੰਦੇ ਸੀ, ਤੇ ਫਿਰ ਤੁਹਾਨੂੰ ਲੋਕਾਂ ਦੇ ਨਾਲ ਖੜਨਾ ਚਾਹੀਦਾ ਸੀ, ਕਿਉਂਕਿ ਲੋਕਾਂ ਨੂੰ ਇੱਥੋਂ ਉਮੀਦ ਸੀ ਵੀ ਇਸ ਵਾਰ।
ਹੂੰ ਹੂੰ
ਈਵਨ ਮੈਂ ਇੱਥੋਂ ਤੱਕ ਕਹਿ ਦਿਆਂ ਕਿ ਦੇਖਿਓ ਨਤੀਜੇ ਆਉਣੇ ਤੇ ਉਦੋਂ ਪਤਾ ਲੱਗੇਗਾ, ਕਈ ਬੀਜੇਪੀ ਦੇ ਜਿਹੜੇ ਸਾਂਸਦ ਜਿਹੜੇ ਨੇ ਉਹ ਲੋਕਾਂ ਦੇ ਨਾਲ ਜੋ ਮੈਂਬਰ ਪਾਰਲੀਮੈਂਟ ਖੜੇ ਨੇ, ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜੇ ਜਾਣਦੇ ਨੇ, ਜਿਹੜੇ ਨਬਜ਼ ਨੂੰ ਪਛਾਣਦੇ ਨੇ, ਜਿਹੜੇ ਸਮਝਦੇ ਨੇ ਵੀ ਲੋਕਾਂ ਨੇ ਸਾਨੂੰ ਚੁਣਿਆ ਹੈ ਤੇ ਅਸੀਂ ਅੱਗੇ ਚੁਣਨ ਜਾ ਰਹੇ ਹਾਂ, ਇਹ ਸਾਡੇ ਮੋਢੇ ਦੇ ਉੱਪਰੋਂ ਦੀ ਚਲਾ ਰਹੇ ਦਾ ਜਵਾਬ ਮੁੜ ਕੇ ਸਾਨੂੰ ਇਲੈਕਸ਼ਨ ਦੇ ਵਿੱਚ ਦੇਣਾ ਪੈਣਾ ਹੈ, ਤੇ ਉਹਨਾਂ ਨੇ ਵੀ ਵੋਟ ਜਿਹੜੀ ਹੈ ਆਪਣੀ ਪਾਰਟੀ ਦੇ ਵੀ ਅਗੇਂਸਟ ਕਰਨੀ ਹੈ, ਤੁਹਾਡੇ ਸਾਹਮਣੇ ਆਉਣਾ ਸੀ।
ਹਾਂ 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 ਬਿਲਕੁਲ, ਇਸੇ ਕ੍ਰਾਸ VOTING ਦਾ ਭਾਜਪਾ ਨੂੰ ਡਰ ਸਤਾ ਰਿਹਾ ਸੀ, ਕਈ ਐਕਸਪਰਟਸ ਨੇ ਸਾਨੂੰ ਇਹ ਗੱਲ ਕਹੀ।
ਭਾਜਪਾ ਨੂੰ
ਹਾਂਜੀ ਅਮਰਜੀਤ ਜੀ।
ਇਹ ਇਹ ਬਿਲਕੁਲ ਡਰ ਉਹਨਾਂ ਨੂੰ ਹੈਗਾ ਔਰ ਹੈ ਵੀ ਸੱਚਾ, ਕਿਉਂਕਿ ਜੋ ਹਾਲਾਤ ਇਸ ਵੇਲੇ ਦੇਸ਼ ਦੇ ਬਣੇ ਹੋਏ ਨੇ ਉਹ ਬਹੁਤ ਹੀ ਜ਼ਿਆਦਾ ਸੰਜੀਦਾ ਨੇ, ਮਤਲਬ ਅਨ ਐਲਾਨੀ ਐਮਰਜੈਂਸੀ ਕਹਿ ਸਕਦੇ ਹੋ ਤੁਸੀਂ, ਅਨ ਐਲਾਨੀ ਐਮਰਜੈਂਸੀ ਹੈ ਇਸ ਵਕਤ ਦੇਸ਼ ਦੇ ਵਿੱਚ।
ਹਾਂ ਹੂੰ ਹੂੰ ਹੂੰ
ਹਾਲਾਤ ਇੰਨਾ ਗੁੰਡਾਗਰਦੀ, ਇੰਨਾ ਸਾਰਾ ਕੁਝ, ਮਤਲਬ ਬਹੁਤ ਵਿਗੜੇ ਹੋਏ ਹਾਲਾਤ ਨੇ।
ਹੂੰ ਹੂੰ
ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਪੈਕੇਜ ਦੀ, ਰਾਹਤ ਪੈਕੇਜ ਦੀ, ਹੁਣ ਮੈਂ ਇੱਥੇ ਬੇਨਤੀ ਕਰਦੇ ਹਾਂ ਕਿ ਪੰਦਰਾਂ ਸੌ ਕਰੋੜ ਹਿਮਾਚਲ ਨੂੰ, ਪਹਾੜੀਆਂ ਨੂੰ, ਜਿੱਥੇ ਪਹਾੜਾਂ ਦੇ ਵਿੱਚ ਕੋਈ ਇੰਨਾ ਨੁਕਸਾਨ ਨਹੀਂ ਹੈ, ਖੇਤੀ ਦਾ ਕੋਈ ਨੁਕਸਾਨ ਨਹੀਂ ਉੱਥੇ, ਹਨਾ, ਕੋਈ ਜ਼ਿਆਦਾ ਨੁਕਸਾਨ ਨਹੀਂ ਹੈ ਉਹਨਾਂ ਦਾ ਹੋਇਆ, ਉੱਥੇ ਵੀ ਹੋਇਆ ਨੁਕਸਾਨ ਤਾਂ ਸਾਨੂੰ ਉਹਨਾਂ ਨਾਲ ਵੀ ਹਮਦਰਦੀ ਹੈ,
ਹੂੰ ਹਿਮਾਚਲ ਨੂੰ, ਹਾਂਜੀ ਹਾਂਜੀ ਨਹੀਂ, ਬਾਗਬਾਨੀ ਹੈ, ਸੇਬ ਦੀ ਬਾਗਬਾਨੀ ਹੈ, ਟੂਰਿਜ਼ਮ ਹੈ, ਪੁਲ ਸੜਕਾਂ ਟੁੱਟੀਆਂ ਨੇ, ਨੁਕਸਾਨ ਤਾਂ ਹੈ। ਹਾਂਜੀ।
ਹਮਦਰਦੀ ਹੈ ਉਹਨਾਂ ਨਾਲ ਵੀ ਸਾਨੂੰ, ਹਾਂ ਠੀਕ ਹੈ, ਪਰ ਅਗਰ ਉਸੇ ਅਕੋਰਡਿੰਗ ਹੀ ਦੇਖ ਲਿਆ ਜਾਵੇ, ਸਿਰਫ ਹਿਮਾਚਲ ਦੇ ਅਕੋਰਡਿੰਗ ਹੀ ਦੇਖ ਲਈਏ ਅਸੀਂ, ਤਾਂ ਜਿਹੜਾ ਸੋਲਾਂ ਸੌ ਕਰੋੜ ਦਾ ਪੈਕੇਜ ਹੈ ਨਾ, ਉਹ ਤਾਂ ਪੰਜਾਬ ਦੇ ਮੂੰਹ ਤੇ ਚਪੇੜ ਹੈ।
ਹੂੰ ਹੂੰ ਹਾਂ
ਮੈਂ ਇਹ ਕਹੂੰ ਉਹ ਤੇ ਚਪੇੜ ਮਾਰੀ ਹੈ ਪ੍ਰਧਾਨ ਮੰਤਰੀ ਨੇ।
ਹੂੰ
ਇੱਕ ਤਾਂ ਦੇਰ ਆਏ, ਜਾਂ ਕਹਿ ਦਿੰਦੇ ਨਾ ਦੇਰ ਆਏ ਦਰੁਸਤ ਆਏ, ਇਹ ਤਾਂ ਅਸੀਂ ਕਹਿ ਦਾਂਗੇ ਵੀ ਸੋਸ਼ਲ ਮੀਡੀਆ ਤੇ ਤੁਹਾਡੇ ਵਰਗੇ ਭੈਣ ਜੀ ਮੀਡੀਆ ਦੇ ਉੱਤੇ ਰੌਲਾ ਪਾ ਪਾ ਕੇ ਮੋਦੀ ਨੂੰ ਸੱਦਿਆ, ਉਹਨਾਂ ਕਿਹਾ ਵੀ ਠੀਕ ਹੈ, ਜੇ ਤੁਸੀਂ ਜ਼ੋਰ ਜ਼ਬਰਦਸਤੀ ਨਾਲ ਮੈਨੂੰ ਸੱਦ ਵੀ ਲਿਆ ਤੇ ਕਰ ਕੀ ਲਓਗੇ, ਮੈਂ ਫੇਰ ਤੁਹਾਡਾ ਤਮਾਸ਼ਾ ਹੀ ਬਣਾ ਕੇ ਜਾਊਂ।
ਹੂੰ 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 ਹੂੰ
ਉਹਨੇ ਫੇਰ ਤਮਾਸ਼ਾ ਹੀ ਬਣਾਇਆ। ਇਹ ਪੰਜਾਬ ਨਾਲ ਵਿਤਕਰਾ ਹੈ, ਬਹੁਤ ਮਤਲਬ ਸੰਜੀਦਾ ਹੋ ਕੇ ਚੱਲਣਾ ਪਊਗਾ ਪੰਜਾਬ ਦੇ ਨਾਲ।
ਬਿਲਕੁਲ, ਹਾਂ ਹੂੰ ਹੂੰ ਹੂੰ
ਪੰਜਾਬ ਦੇ ਨਾਲ ਬਹੁਤ ਜ਼ਿਆਦਾ ਵਿਤਕਰਾ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਕਿ ਅਸੀਂ ਸਤਾਈ ਦੇ ਵਿੱਚ ਬੀਜੇਪੀ ਕਿ ਅਸੀਂ ਪੰਜਾਬ 'ਚ ਸਰਕਾਰ ਬਣਾਉਣੀ ਹੈ, ਮੈਂ ਕਹਿੰਦਾ ਕਿ ਪੰਜਾਬ ਵਾਲੇ ਤੁਹਾਨੂੰ ਕੁੱਟਣ ਨਾ ਲੱਗ ਪੈਣ ਕਿਤੇ, ਜੋ ਹਾਲਾਤ ਨੇ ਤੁਹਾਡੇ,
ਹੂੰ ਹੂੰ ਬਿਲਕੁਲ, ਇਹ ਹਾਂ ਹਾਂ ਹਾਂ
ਜੋ ਹਾਲਾਤ ਬਣਾਏ ਜਾ ਰਹੇ ਤੁਸੀਂ ਨਾ, ਇਹ ਇਹ ਇਹਦਾ ਨੁਕਸਾਨ ਜੋ ਪੰਜਾਬ ਦੇ ਜੋ ਪੰਜਾਬ ਦੇ ਬੀਜੇਪੀ ਦੇ ਲੀਡਰ ਨੇ ਨਾ, ਉਹਨਾਂ ਉਹਨਾਂ ਨੂੰ ਹੋਣਾ।
ਹਾਂ ਹੂੰ
ਮੈਂ ਤੇ ਉਹਨਾਂ ਨੂੰ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਬੀਜੇਪੀ ਵਾਲੇ ਪੰਜਾਬ ਵਾਲਿਆਂ ਨੂੰ।
ਬਿਲਕੁਲ, ਰੋਸ਼ ਰੋਸ਼ ਤਾਂ ਕਿਸਾਨਾਂ ਦਾ ਸਾਹਮਣੇ ਆਏਗਾ ਜਦੋਂ ਇਹ ਜਿਹੜਾ ਪੈਕੇਜ ਐਲਾਨਿਆ ਗਿਆ ਹੈ, ਇਸ ਦੇ ਹਿਸਾਬ ਨਾਲ ਜਿੰਨਾ ਨੁਕਸਾਨ ਹੋਇਆ ਹੈ, ਇੱਕ ਪ੍ਰਤੀ ਵਿਅਕਤੀ ਨੂੰ ਕਿੰਨਾ ਕੁ ਇਸ ਪੈਕੇਜ ਚੋਂ ਰਾਹਤ ਜਿਹੜੀ ਹੈ ਉਹ ਮਿਲਦੀ ਹੈ, ਉਦੋਂ ਰੋਸ਼ ਸਾਹਮਣੇ ਆਏਗਾ ਲੋਕਾਂ ਦਾ ਵੀ ਇਹ ਬਹੁਤ ਘੱਟ ਜਿਹੜਾ ਪੈਕੇਜ ਹੈ ਉਹ ਐਲਾਨਿਆ ਗਿਆ। ਅਮਰਦੀਪ ਜੀ, ਦੋ ਸਵਾਲ ਨੇ, ਇੱਕ ਅੰਮ੍ਰਿਤ ਜੀ ਨੇ ਸਵਾਲ ਕੀਤਾ ਸੀ।
ਮੈਂ ਮੇਰੀ ਮੇਰੀ ਗੱਲ ਪੂਰੀ ਹੋਣਾ ਨਹੀਂ ਸੀ ਸਿਮਰਨ ਜੀ, ਇੱਕ ਛੋਟੀ ਜਿਹੀ ਮੇਰੀ ਰਿਕੁਐਸਟ ਲੱਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬੋਲੋ ਬੋਲੋ ਬੋਲੋ।
ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਬੀਜੇਪੀ ਲੀਡਰ ਜਿਹੜੇ ਨੇ ਉਹਨਾਂ ਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਵੀ ਆਪਣੇ ਆਪ ਹੀ ਅਸਤੀਫਾ ਦੇ ਦਿਓ, ਚੰਗੇ ਰਹੋਗੇ, ਨਹੀਂ ਤੇ ਲੋਕਾਂ ਨੇ ਕੁੱਟ-ਕੁੱਟ ਕੇ ਲੈਣੇ ਤੁਹਾਡੇ ਕੋਲ ਅਸਤੀਫੇ। ਤੁਹਾਨੂੰ ਇਹ ਕੁੱਟ-ਕੁੱਟ ਕੇ ਇਹਨਾਂ ਨੂੰ ਲੋਕਾਂ ਨੇ ਅਸਤੀਫੇ ਦਿਵਾਉਣੇ ਇਹਨਾਂ ਕੋਲੋਂ, ਜਾਂ ਤੁਹਾਡੀਆਂ ਕਰਤੂਤਾਂ ਤੁਹਾਡੀ ਪਾਰਟੀ ਦੇ ਇੱਕ ਤੇ ਆਏ ਹੀ ਦੇਰ ਨਾਲ, ਔਰ ਜੇ ਆਏ ਹੀ ਆਏ ਤਾਂ ਤੁਸੀਂ ਸਾਡਾ ਮਜ਼ਾਕ ਬਣਾ ਕੇ ਚਲੇ ਗਏ।
ਹੂੰ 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 ਹੂੰ
ਤੇ ਜਿਹੜੇ ਉਹਨਾਂ ਦਾ ਸਵਾਗਤ ਕਰਨ ਵਾਲੇ ਸੀ ਨਾ, ਉਹਨੂੰ ਹੀ ਪ੍ਰਧਾਨ ਮੰਤਰੀ ਤੋਂ ਪਿੱਛੇ ਹਟ ਜਾਣਾ ਚਾਹੀਦਾ ਸੀ ਕਿ ਠੀਕ ਹੈ ਜੀ, ਤੁਸੀਂ ਆਪਣਾ ਸੋਲਾਂ ਸੌ ਕਰੋੜ ਵੀ ਲੈ ਜਾਓ ਤੇ ਸਾਨੂੰ ਮਾਫ, ਆਪਣੇ ਆਪ ਠੀਕ ਹੋ ਜਾਣਾ ਸੀ ਸਾਰਾ ਕੁਝ।
ਬਿਲਕੁਲ। ਹੂੰ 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 ਹੂੰ
ਇਹ ਕਸੂਰ ਜਿਹੜਾ ਹੈ ਉਹ ਪੰਜਾਬ ਦੀ ਜਿਹੜੀ ਬੀਜੇਪੀ ਦੀ ਯੂਨਿਟ ਹੈ ਉਹਨਾਂ ਦਾ ਵੀ ਹੈਗਾ।
ਹੂੰ ਠੀਕ ਠੀਕ ਹੈ, ਤੁਹਾਡੀ ਠੀਕ, ਤੁਹਾਡੇ ਅਮਰਜੀਤ ਜੀ ਭਾਵਨਾਵਾਂ ਤੁਹਾਡੇ ਬਿਲਕੁਲ ਅਸੀਂ ਸਮਝ ਸਮਝ ਰਹੇ ਹਾਂ।
ਇਹ ਇੱਥੇ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ, ਉਹਨਾਂ ਵੀ ਨਹੀਂ।
ਤਾਰਨੀ ਜੀ, ਸਵਾਲ ਚੱਕਿਆ ਸੀਗਾ ਅੰਮ੍ਰਿਤ ਜੀ ਨੇ ਵੀ ਜੇ ਤੁਹਾਨੂੰ ਇੰਨਾ ਹੀ ਰੋਸ ਹੈ ਭਾਜਪਾ ਤੇ ਉਹਦੀਆਂ ਨੀਤੀਆਂ ਦੇ ਨਾਲ, ਕਿਉਂਕਿ ਤੁਸੀਂ ਵੀ ਜ਼ਮੀਨੀ ਪਾਰਟੀ ਹੋ, ਕਿਸਾਨਾਂ ਦੀ ਪਾਰਟੀ ਹੋ, ਔਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ ਹੈ, ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਤੇ ਇਸੇ ਬਹਾਨੇ ਜੇ ਤੁਸੀਂ ਇੰਡੀਆ ਬਲਾਕ ਦੇ ਨਾਲ ਹੋ ਜਾਂਦੇ, ਇੱਕ ਵੋਟ ਵੀ ਤੁਹਾਡਾ ਉਧਰ ਵੱਧ ਜਾਂਦਾ, ਇਸੇ ਬਹਾਨੇ ਤੁਸੀਂ ਆਪਣਾ ਰੋਸ ਜ਼ਾਹਰ ਕਰ ਲੈਂਦੇ ਭਾਜਪਾ ਪ੍ਰਤੀ। ਜੇ ਤੁਸੀਂ ਕਹਿੰਦੇ ਹੋ ਵੀ ਭਾਜਪਾ ਕਿਸਾਨ ਵਿਰੋਧੀ ਪਾਰਟੀ ਹੈ ਤੇ ਤੁਹਾਡਾ ਵੋਟ ਬੜਾ ਕੀਮਤੀ ਸੀਗਾ। ਤੇ ਇਹ ਵੀ ਉਹਨਾਂ ਕਿਹਾ ਕਿ ਚਾਰ ਘੰਟੇ ਲੱਗਦੇ ਬਠਿੰਡੇ ਏਅਰਪੋਰਟ ਤੋਂ ਜਾਂਦੇ, ਦਿੱਲੀ ਵੋਟ ਪਾਉਂਦੇ, ਆ ਜਾਂਦੇ ਵਾਪਸ, ਆਪਣਾ ਰਾਹਤ ਬਚਾਅ ਦਾ ਜਿਹੜਾ ਕੰਮ ਹੈ ਉਹ ਬੀਬਾ ਬਾਦਲ ਕਰਦੇ ਰਹਿੰਦੇ ਆਪਣਾ, ਤੇ ਵੋਟ ਕੀਮਤੀ ਸੀਗਾ ਤਾਰਨੀ ਜੀ, ਇਸ ਤੋਂ ਤੁਸੀਂ ਇਨਕਾਰ ਨਹੀਂ ਕਰ ਸਕਦੇ।
ਦੇਖੋ ਸਿਮਰਨ, ਮੈਂ ਇੱਕ ਗੱਲ ਕਰਾਂ ਇਹ ਮੇਰੇ ਭਰਾ।
ਜੀ
ਰਾਜਨੀਤਿਕ ਵਿਸ਼ੇਸ਼ੱਗ ਹੈਗੇ ਆ,
ਹਾਂ ਹਾਂਜੀ
ਇਹਨਾਂ ਨੇ ਬਿਲਕੁਲ ਸਹੀ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਮੈਂ ਵੀ ਪੋਲੀਟੀਕਲ ਸਾਇੰਸ ਦਾ ਸਟੂਡੈਂਟ ਰਿਹਾ ਹੈਗਾ।
ਹਾਂ ਹਾਂਜੀ
ਮੇਰਾ ਸਿੰਪਲ ਕੁਐਸਚਨ ਹੈਗਾ ਕਿ ਡੈਮੋਕ੍ਰੇਸੀ ਦੇ ਵਿੱਚ ਆਪਣਾ ਜਿਹੜਾ ਗੁੱਸਾ ਜ਼ਾਹਰ ਕਰਨ ਦਾ ਕੀ ਤਰੀਕਾ ਹੈਗਾ?
ਹੂੰ
ਉਸ ਗੁੱਸੇ ਦੇ ਵਿੱਚ ਜਿਹੜਾ ਹੈਗਾ, ਦੇਖੋ ਅੱਜ ਹਾਲਾਤ ਕੀ ਹੈਗੇ ਆ। ਹਾਲਾਤ ਇਹ ਹੈਗੇ ਆ, ਇਹ ਕਿਸਾਨਾਂ ਵਿਰੋਧੀ ਪਾਰਟੀ ਹੈ, ਇਹ ਸਿੱਖ ਵਿਰੋਧੀ ਪਾਰਟੀ ਹੈ, ਇਹ ਪੰਜਾਬ ਵਿਰੋਧੀ ਪਾਰਟੀ ਹੈ।
ਹੂੰ
ਇਹ ਅੱਜ ਪੰਜਾਬ ਦਾ ਘਾਣ ਹੋਇਆ ਪਿਆ, ਸਿੱਖਾਂ ਦਾ ਘਾਣ ਹੋਇਆ ਪਿਆ, ਘੱਟ ਗਿਣਤੀਆਂ ਦਾ ਘਾਣ ਹੋਇਆ ਪਿਆ ਔਰ ਪਿੰਡਾਂ ਦਾ ਘਾਣ ਹੋਇਆ ਪਿਆ। ਔਰ ਉਸ ਸਮੇਂ ਦੇ ਉੱਤੇ ਜਾ ਕੇ ਮੈਂ ਤਾਂ ਇਹ ਸਮਝਦਾ ਕਿ ਸਾਨੂੰ ਸਾਡਾ ਰੋਮ ਜਲ ਰਿਹਾ, ਸਾਨੂੰ ਬੰਸਰੀਆਂ ਵਜਾਉਣ ਦੀ ਕੋਈ ਲੋੜ ਨਹੀਂ। ਮੈਂ ਅਮਰਜੀਤ ਜੀ ਦੀ ਗੱਲ ਦਾ ਜਵਾਬ ਦਿੰਦਾ।
ਹੂੰ
ਕੀ ਅਮਰਜੀਤ ਜੀ, ਸਾਨੂੰ ਉਹਨਾਂ ਨੂੰ ਵੋਟ ਪਾ ਦੇਣੀ ਚਾਹੀਦੀ ਸੀ ਜਿਨ੍ਹਾਂ ਨੇ ਸਾਡੇ ਹਰਮੰਦਰ ਦੇ ਉੱਪਰ ਟੈਂਕ ਚੜਾਏ, ਤੋਪਾਂ ਚੜਾਈਆਂ, ਗੋਲੇ ਦਾਗੇ, ਬੁਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਆ ਸਾਡਾ ਧਰਮ, ਸਾਡੀ ਜਿਹੜੀ ਆਸਥਾ, ਉਸ ਦੇ ਉੱਤੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨਾਲ ਤਾਂ ਅਸੀਂ ਜਾ ਹੀ ਨਹੀਂ ਸੀ ਸਕਦੇ। ਪਰ ਮੇਰਾ ਇੱਕ ਕੁਐਸਚਨ ਜਿਹੜਾ ਹੈਗਾ ਨਾ ਅਮਰਤਾ ਨੂੰ ਜ਼ਰੂਰ ਹੈਗਾ ਕਿ ਅਮਰਤਾ ਇੱਕ ਪਿੰਡ ਦੇ ਕਿਸਾਨ ਦੀ ਬੇਟੀ ਹੈ, ਪੇਂਡੂ ਬੇਟੀ ਹੈ, ਪੰਜਾਬ ਦੀ ਬੇਟੀ ਹੈ, ਔਰ ਇਹ ਕਾਂਗਰਸ ਦਾ ਆਪਣਾ ਮੁਖੌਟਾ ਤਾਰ ਕੇ ਇਹ ਆਪਣੀ ਗੱਲ ਕਰੇ ਕਿ ਮੈਂ ਜੇ ਇਹਨੂੰ ਮਤਲਬ ਉਹ ਉਹ ਕਾਂਗਰਸ ਦੀ ਮੈਂਬਰ ਨਾ ਹੋਵੇ ਤਾਂ ਇਹਨੂੰ ਕੀ ਕਰਨਾ ਚਾਹੀਦਾ ਹੈਗਾ।
ਹੂੰ ਜੀ। ਹੂੰ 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 ਹੂੰ
ਦੇਖੋ, ਇਹ ਗੱਲ ਕਹਿ ਦੇਣੀ ਕਿ ਜਹਾਜ਼ ਚੜਨਾ, ਜਹਾਜ਼ ਚੜਨਾ ਸਾਨੂੰ ਵੀ ਆਉਂਦਾ, ਅਸੀਂ ਵੀ ਜਹਾਜ਼ ਚੜ੍ਹ ਸਕਦੇ ਹੈਗੇ। ਜੋ ਪੰਜਾਬ ਦੇ ਹਾਲਾਤ ਹੈ, ਅੱਜ ਜਲ ਰਿਹਾ ਪੰਜਾਬ।
ਹੂੰ
ਅੱਜ ਸਵੇਰ ਦੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਾ ਕੱਲ ਦਾ ਅਮਰਤ ਸਿਮਰਨ ਬੈਠਾ ਉਹ ਕਹਿ ਰਿਹਾ ਸੀ ਚੈਨਲਾਂ ਦੇ ਉੱਤੇ, ਰਾਤ ਵੀ ਮੈਂ ਨਿਊਜ਼ ਅਠਾਰਾਂ ਤੇ ਕਹਿ ਰਿਹਾ ਸੀ, ਮੈਂ ਕਿਹਾ ਊਂਠ ਦਾ ਬੁੱਲ ਹੈ, ਜਿੰਨਾ ਮਰਜ਼ੀ ਉੱਪਰ ਨੂੰ ਬੈਠੇ ਝਾਕੀ ਚੱਲੋ, ਗਿਰਨਾ ਨਹੀਂ।
ਹੂੰ ਜੀ ਹਾਂਜੀ ਹਾਂ ਹੂੰ
ਔਰ ਵਿੱਚ ਇੱਕ ਗੱਲ ਅਮਰਤਾ ਨੇ ਬੜੀ ਕਹਿਣ ਦੀ ਕੋਸ਼ਿਸ਼ ਕੀਤੀ, ਅਮਰਜੀਤ ਜੀ ਧਿਆਨ ਦਿਓ ਜਰਾ ਇਹਦੇ ਵੱਲ ਨੂੰ।
ਹੂੰ ਹੂੰ ਹੂੰ
ਅਬੀਬਾ ਨੇ ਕਿਹਾ ਮੇਰਾ ਕਿਉਂਕਿ ਫੋਨ ਇਹਦੇ ਤੇ ਲੱਗਿਆ ਵਾ, ਦੂਸਰਾ ਇਹਦੇ ਤੇ ਲੱਗਿਆ ਵਾ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂ
ਜਦੋਂ ਉੱਨੀ ਸੌ ਅਠਾਸੀ ਦੇ ਹੜ੍ਹ ਆਏ, ਇਹਨਾਂ ਨੇ ਕਿਹਾ ਨਾ ਇਹ ਸੌ ਕਰੋੜ ਰੁਪਈਆ ਉਹਨਾਂ ਨੇ ਐਲਾਨ ਕੀਤਾ ਸੀ, ਉਹ ਹੈ ਕਿੱਥੇ ਮੈਨੂੰ ਉਹ ਤਾਂ ਦੱਸੋ, ਦਿੱਤਾ ਕਿਹਨੂੰ?
ਜੀ ਹਾਂ ਹਾਂ ਹਾਂ
ਉਸ ਟਾਈਮ ਦੇ ਉੱਤੇ ਇਹਨਾਂ ਦਾ ਗਵਰਨਰ ਰਾਜ ਸੀ, ਔਰ ਗਵਰਨਰ ਸਾਹਿਬ ਦਾ ਜਦੋਂ ਉੱਤੇ ਜਿਹੜਾ ਹੈਗਾ ਜਹਾਜ਼ ਕ੍ਰੈਸ਼ ਹੋਇਆ ਸੀ ਨਾ, ਵਿੱਚੋਂ ਹਿਮਾਚਲ ਦੇ ਵਿੱਚ ਉਹਦੇ ਵਿੱਚ ਪਹਾੜੀਆਂ ਦੇ ਵਿੱਚ ਨੋਟ ਗਿਰਦੇ ਫਿਰਦੇ ਸੀ, ਇੱਥੇ ਹਜ਼ਾਰ ਕਰੋੜ ਰੁਪਏ, ਜੇ ਸੌ ਕਰੋੜ ਰੁਪਈਆ।
ਹੂੰ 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 ਠੀਕ ਠੀਕ ਤਾਰਨੀ ਜੀ, ਸਮਾਂ ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਮੇਰੇ ਕੋਲ ਘੱਟ ਹੈ ਬਹੁਤ ਜ਼ਿਆਦਾ, ਤੇ ਮੈਂ ਮਾਫੀ ਚਾਹਾਂਗੀ, ਸਮਾਂ ਮੇਰੇ ਕੋਲ ਬਹੁਤ ਘੱਟ ਹੈ। ਮੈਂ ਤੁਹਾਨੂੰ ਅਮਰਜੀਤ ਜੀ ਅਗਲੀ ਡਿਸਕਸ਼ਨ 'ਚ ਜ਼ਰੂਰ ਬੁਲਾਵਾਂਗੀ ਤੇ ਇਸ ਬਾਰੇ ਫਿਰ ਤੋਂ ਆਪਾਂ ਡਿਸਕਸ਼ਨ ਕਰਾਂਗੇ। ਫਿਲਹਾਲ ਤੁਹਾਡਾ ਸਾਰਿਆਂ ਦਾ ਇਸ ਡਿਸਕਸ਼ਨ 'ਚ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ 'ਚ ਅੱਜ ਫਿਲਹਾਲ ਇੰਨਾ ਹੀ, ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।